ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੇ ਕਾਂਗਰਸੀਆਂ ਨੇ ਜੇ ਮੁੱਖ ਮੰਤਰੀ ਜਿਹਨੇ ਵੀ ਬਣਨਾ ਹੈ, 500 ਕਰੋੜ ਤਿਆਰ ਰੱਖੋ। ਇਹ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਪੰਜਾਬ 'ਚ ਮੁੱਖ ਮੰਤਰੀ ਬਣਨ ਲਈ ਇੱਕ ਅਟੈਚੀ ਚਾਹੀਦਾ ਜਿਹਦੇ 'ਚ 500 ਕਰੋੜ ਹੋਣ। ਇਹ ਉਹਨਾਂ ਨੇ ਕਿਹਾ ਤੇ ਨਾਲ ਉਹਨਾਂ ਨੇ ਇੱਕ ਹੋਰ ਵੀ ਗੱਲ ਕਹਿਤੀ, ਕਹਿੰਦੇ ਜੀ ਨਵਜੋਤ ਸਿੰਘ ਸਿੱਧੂ ਆ ਸਕਦਾ ਸਿਆਸਤ 'ਚ, ਪਰ ਸ਼ਰਤ ਇਹ ਹੈ ਕਿ ਉਹਨੂੰ CM ਦਾ ਚਿਹਰਾ ਐਲਾਨਿਆ ਜਾਵੇ। ਜਿਹੜੀ ਜਿਵੇਂ ਕਾਂਗਰਸ ਦੇ ਵਿੱਚ ਪਹਿਲਾਂ CM ਦੀ, ਮੁੱਖ ਮੰਤਰੀਆਂ ਦੀ ਕਮੀ ਹੈ, ਇੱਕ ਮੁੱਖ ਮੰਤਰੀ ਸ਼ਰਤ ਲਾ ਕੇ ਆ ਰਿਹਾ ਹੈ, ਜਾਣੀ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਮਤਲਬ ਪ੍ਰਗਟ ਸਿੰਘ, ਕਿੰਨੇ ਹੀ ਤਾਂ ਪਹਿਲਾਂ ਮੁੱਖ ਮੰਤਰੀ ਬੈਠੇ ਨੇ ਉੱਥੇ, ਰਾਣਾ ਗੁਰਜੀਤ, ਹੁਣ ਇੱਕ ਨਵਾਂ ਨਾਂ ਜੁੜ ਗਿਆ। ਤੇ ਨਵਾਂ ਜੋ ਨਾਂ ਤਾਂ ਨਵਜੋਤ ਕੌਰ ਸਿੱਧੂ ਇਹ ਕਹਿੰਦੀ ਹੈ, ਜਿਵੇਂ ਮਿੰਨਤਾਂ ਕਰ ਰਹੀ ਹੁੰਦੀ ਹੈ ਕਾਂਗਰਸ ਵੀ ਆ ਜਾਓ, ਤਾਂ ਫਿਰ ਉਹ ਕਹਿੰਦਾ ਨਹੀਂ, ਮੈਂ ਤਾਂ ਆਊਂਗਾ ਜੇ ਇਹਨੂੰ CM ਦਾ ਚਿਹਰਾ ਐਲਾਨੋਗੇ। ਘਰੇ ਬੈਠੇ ਨੂੰ ਜਾਂ ਉੱਥੇ TV ਤੇ ਬੈਠ ਕੇ ਤਾੜੀਆਂ ਮਾਰਦੇ ਨੂੰ, ਪੰਜਾਬ ਦੇ ਗਰਾਊਂਡ ਤੇ ਜਾ ਕੇ ਕੀ ਕੀਤਾ ਪਿਛਲੇ 2-3 ਸਾਲਾਂ 'ਚ, ਇਹਦਾ ਕੋਈ ਮਤਲਬ ਨਹੀਂ। ਤੇ ਕਿਉਂਕਿ ਉਹ ਪਪੂਲਰ ਹੈ, ਇਹ ਗੱਲ ਤਾਂ ਕੋਈ ਦੋ ਰਾਵਾਂ ਨਹੀਂ ਹੈ ਕਿ ਉਹਦੀ ਪਾਪੂਲਰਿਟੀ ਦਾ ਮੁਕਾਬਲਾ ਤਾਂ ਨਹੀਂ ਹੈ। ਸ਼ੋਹਰਤ ਦੇ ਨਜ਼ਰੀਏ ਤੋਂ ਉਹ ਦੇਸ਼ ਦੇ ਕਈ ਸਿਆਸਤਦਾਨ ਨੇ ਜਿਹੜੇ, ਉਹਨਾਂ ਤੋਂ ਜ਼ਿਆਦਾ ਪਾਪੂਲਰ ਹੈ। ਤੁਸੀਂ ਇਹ ਦੇਖੋ ਨਾ, ਬਹੁਤ ਸਾਰੇ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਸਿਆਸੀ ਲੋਕ ਜਾਣਦੇ ਹੁੰਦੇ ਨੇ ਜਾਂ ਉਹ ਲੋਕ ਜਾਣਦੇ ਨੇ ਜਿਨ੍ਹਾਂ ਦੀ ਰਾਜਨੀਤੀ 'ਚ ਦਿਲਚਸਪੀ ਹੁੰਦੀ ਹੈ। ਨਵਜੋਤ ਸਿੰਘ ਸਿੱਧੂ ਨੂੰ ਰਾਜਨੀਤਿਕ ਲੋਕ ਤਾਂ ਜਾਣਦੇ ਹੀ ਨੇ, ਲੇਕਿਨ ਜਿਨ੍ਹਾਂ ਦੇਸ਼ਾਂ 'ਚ ਕ੍ਰਿਕਟ ਖੇਡੀ ਜਾਂਦੀ ਹੈ ਉਹ ਲੋਕ ਵੀ ਜਾਣਦੇ ਨੇ ਉਹਦਾ ਨਾਮ। ਤੇ ਨਾਲ ਫਿਰ ਜਿਹੜੇ TV serial 'ਚ ਆਉਂਦਾ ਹੈ, ਚਾਹੇ ਉਹ ਕਪਿਲ ਸ਼ਰਮਾ ਸ਼ੋਅ, ਚਾਹੇ ਉਹ ਬਿੱਗ ਬੌਸ, ਜਾਂ ਅੱਜ ਕੱਲ੍ਹ ਜਿਹੜੇ ਸ਼ੋਅ ਚੱਲ ਰਹੇ, ਉਸ ਕਰਕੇ ਵੀ ਉਹਦੀ ਪਾਪੂਲਰਿਟੀ ਹੈ। ਫਿਰ ਜਦੋਂ ਕ੍ਰਿਕਟ ਚੱਲਦੀ ਹੈ, ਕਮੈਂਟਰੀ ਕਰਕੇ ਵੀ ਪਾਪੂਲਰਿਟੀ ਹੈ। ਪਾਪੂਲਰ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਬਹੁਤ ਵਧੀਆ ਬੁਲਾਰਾ ਹੈ, ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ। ਉਹਦੀ ਭਾਸ਼ਾ ਤੇ ਪਕੜ ਹੈ, ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ। ਇਹ ਵੱਖਰੀ ਗੱਲ ਹੈ ਕਿ ਉਹੀ 10-15 ਸ਼ੇਰ ਤੁਕਬੰਦੀ ਕੀਤੀ ਜੋੜੀ ਹੋਈ ਹੈ, ਜਿਹੜੀ ਸੋਨੀਆ ਗਾਂਧੀ ਤੇ ਵੀ ਲਾਤੀ ਸੀ। ਉਸ ਤੋਂ ਪਹਿਲਾਂ ਉਹੀ ਪ੍ਰਸ਼ੰਸਾ ਉਸੇ ਤੁਕਬੰਦੀ ਨਾਲ ਉਹ ਕਰਦਾ ਸੀ ਮੋਦੀ ਸਾਹਿਬ ਦੀ ਪ੍ਰਸ਼ੰਸਾ, ਉਹਦੇ ਨਾਲ ਹੀ ਬਾਪੂ ਆਸ਼ਾ ਰਾਮ ਦੀ, ਜਿੱਥੇ ਵੀ ਜਾਂਦਾ ਉਸੇ ਕਿਸਮ ਦੀ ਗੱਲ ਕਰਦਾ। ਇਹ ਨਵਜੋਤ ਸਿੰਘ ਸਿੱਧੂ ਦਾ ਸਟਾਈਲ ਹੈ ਜੋ ਵੀ ਹੈ। ਲੇਕਿਨ ਦੋਨੇ ਪਤੀ ਪਤਨੀ ਦਾ ਇੱਕ ਵੱਖਰਾ ਸਟਾਈਲ ਵੀ ਨਜ਼ਰ ਆਉਂਦਾ ਹੈ ਕਿ ਉਹ ਖਬਰਾਂ 'ਚ ਰਹਿਣਾ ਜਾਣਦੇ ਨੇ ਕਿ ਖਬਰਾਂ 'ਚ ਕਿਵੇਂ ਰਹਿਣਾ ਹੈ। ਜਿਵੇਂ ਹੁਣ ਨਵਜੋਤ ਕੌਰ ਸਿੱਧੂ ਇਹ ਵੱਖਰੀ ਗੱਲ ਹੈ ਕਿ ਇਹਨਾਂ ਦੇ ਹੱਕ 'ਚ ਜਾਂਦੀ ਹੈ ਇਹ ਜੋੜੀ ਤੇ ਕਿ ਇਹਨਾਂ ਨੇ ਵੱਡੀ ਲੜਾਈ ਲੜੀ ਕੈਂਸਰ ਨਾਲ, ਉਹ ਠੀਕ ਹੋ ਗਏ। ਤੇ ਉਸ ਤੋਂ ਬਾਅਦ ਜਦੋਂ ਗੁਲਾਬ ਚੰਦ ਜਿਹੜੇ ਗਵਰਨਰ ਸਾਹਿਬ ਕਟਾਰੀਆ ਸਾਹਿਬ ਨੂੰ ਮਿਲ ਕੇ ਆਉਂਦੇ ਨੇ, ਜਿਸ ਕਿਸਮ ਦਾ ਉਹਨਾਂ ਨੇ ਬਿਆਨ ਦਿੱਤਾ ਹੈ, ਉਹਦੇ ਨਾਲ ਪੰਜਾਬ ਕਾਂਗਰਸ ਦੇ ਵਿੱਚ ਨਹੀਂ ਬਲਕਿ ਨੈਸ਼ਨਲ ਲੈਵਲ ਤੇ ਹਾਈ ਕਮਾਂਡ ਵੀ ਦੁਚਿੱਤੀ ਚ, ਦੁਚਿੱਤੀ ਕੀ ਇੱਕ ਜਿਹੜੀ ਡਿਫੈਂਸਿਵ ਹੋ ਗਈ, ਕਿਉਂਕਿ ਬਿਆਨ ਹੀ ਇਹੋ ਜਿਹਾ। ਬਿਆਨ ਇਹ ਹੈ ਕਿ ਇੱਥੇ ਜਿਹੜੀ ਹੈ ਕੁਰਸੀ ਲਈ, ਮੁੱਖ ਮੰਤਰੀ ਦੀ ਕੁਰਸੀ ਲਈ ਪੈਸਾ ਚੱਲਦਾ ਹੈ। ਇਹ ਮੈਂ ਘੱਟੋ ਘੱਟ ਮੈਨੂੰ ਇਹ ਨਹੀਂ ਇਲਮ ਸੀ, ਪਰ ਹੁਣ ਜਦੋਂ ਅੱਜ ਮੈਂ ਸੁਨੀਲ ਜਾਖੜ ਦਾ ਬਿਆਨ ਪੜ੍ਹਿਆ ਤੇ ਲੱਗਿਆ ਕਿ ਇਹਨਾਂ ਨੇ ਬਹੁਤ ਵੱਡਾ ਮੌਕਾ ਦਿੱਤਾ ਵਿਰੋਧੀ ਪਾਰਟੀਆਂ ਨੂੰ। ਹੁਣ ਸੁਨੀਲ ਜਾਖੜ ਸਾਹਿਬ ਕਹਿੰਦੇ ਕਾਂਗਰਸ ਪਾਰਟੀ ਦੇ ਵਿੱਚ ਕਾਬਲੀਅਤ ਨਹੀਂ ਦੇਖੀ ਜਾਂਦੀ, ਉੱਥੇ ਤਾਂ ਪੈਸਾ ਦੇਖਿਆ ਜਾਂਦਾ ਹੈ। ਕਹਿੰਦੇ ਮੈਨੂੰ ਵੀ ਦੱਸਿਆ ਸੀ, ਮੇਰੇ ਇੱਕ ਕਰੀਬੀ ਨੇ ਦੱਸਿਆ ਸੀ, ਕਹਿੰਦੇ ਮੈਨੂੰ 350 ਕਰੋੜ ਦੇਣਾ ਪਿਆ ਕੁਰਸੀ ਲੈਣ ਲਈ। ਇਹ ਜਾਖੜ ਸਾਹਿਬ ਦਾ ਅੱਜ ਦਾ ਬਿਆਨ ਹੈ, ਇਸ ਤੋਂ ਬਾਅਦ ਦਾ, ਜਿਹਨੇ ਉਹਦੀ ਸਪੋਰਟ ਕੀਤੀ ਵੀ ਠੀਕ ਕਹਿ ਰਹੀ ਹੈ ਬੀਬੀ ਨਵਜੋਤ ਕੌਰ ਸਿੱਧੂ ਕਿ ਪੈਸਾ ਚੱਲਦਾ ਹੈ। ਹੋਰ ਕਹਿੰਦੇ ਫਿਰ ਇਹੀ ਗੱਲ ਇੱਕ ਸਾਂਸਦ ਦਾ ਉਹਨਾਂ ਨੇ ਹਵਾਲਾ ਦਿੱਤਾ, ਕਹਿੰਦੇ ਜੀ ਹਾਈ ਕਮਾਂਡ ਨੇ ਕਾਂਗਰਸ ਦੇ ਵਿੱਚ ਇੱਕ ਕਾਂਗਰਸੀ ਬੰਦੇ ਨੇ ਕਿਹਾ ਸੀ, ਕਾਂਗਰਸ ਦੇ ਸਾਂਸਦ ਨੇ ਇਹ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਹਾਈ ਕਮਾਂਡ ਨੇ ਡਾਕੂ ਭੇਜੇ ਹੋਏ ਨੇ ਜਿਹੜੇ ਪੰਜਾਬ ਦੇ ਸਿਆਸਤਦਾਨਾਂ ਨੂੰ ਲੁੱਟ ਰਹੇ ਨੇ। ਯਾਨੀ ਹੁਣ ਆਮ ਆਦਮੀ ਪਾਰਟੀ ਨੂੰ ਵੀ ਮੌਕਾ ਮਿਲ ਗਿਆ, ਉਹਨਾਂ ਦਾ ਬੁਲਾਰਾ ਵੀ ਕਹਿ ਰਿਹਾ, ਕਿਉਂ ਨਾ ਕਹੇ। ਆਪਾਂ ਲਗਾਤਾਰ ਕਹਿੰਦੇ ਆ ਨਾ ਕਿ ਦਿੱਲੀ ਵਾਲੇ ਪੰਜਾਬ ਨੂੰ ਲੁੱਟ ਰਹੇ ਨੇ ਆਮ ਆਦਮੀ ਪਾਰਟੀ। ਹੁਣ ਤਾਂ ਉਹਨਾਂ ਦੇ ਆਪਦੇ ਬੰਦੇ ਕਹਿਣ ਲੱਗ ਗਏ ਕਿ ਜੀ ਉਹ ਲੁੱਟ ਰਹੇ ਨੇ, ਕਾਂਗਰਸੀ ਇਹ ਕੰਮ ਕਰ ਰਹੇ ਨੇ। ਮਤਲਬ ਹੁਣ ਤੁਸੀਂ ਪਿਆਰੇ ਦਰਸ਼ਕੋ ਤਾਂ ਤੁਸੀਂ ਦੇਖਣਾ ਹੈ ਧੂੰਆਂ ਕਿਉਂ ਹੈ, ਕਿਤੇ ਅੱਗ ਹੈ ਜਾਂ ਹੈ, ਮੈਨੂੰ ਨਹੀਂ ਪਤਾ। ਪਰ ਸੁਨੀਲ ਜਾਖੜ ਸਾਹਿਬ ਜਿਸ ਕਿਸਮ ਦਾ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਤਾਂ ਆਪਦਾ ਦੁੱਖ ਜ਼ਿਆਦਾ ਆ ਜਾਂਦਾ ਨਾ ਉਸ ਵੇਲੇ ਵੀ ਕਿਸ ਤਰੀਕੇ ਨਾਲ ਉਹਨਾਂ ਨਾਲ ਹੋਈ ਸੀ। ਤੇ ਉਹ ਤਾਂ ਹੁਣ ਕਹਿਣਗੇ ਜਾਂ ਕਹਿ ਵੀ ਰਹੇ ਨੇ ਕਿ ਜੀ ਇਹ ਤਾਂ ਇੱਕ ਨੈਸ਼ਨਲ ਪਾਰਟੀ 'ਚ ਇਹੋ ਜਿਹਾ ਹੋਣਾ, ਜੋ ਨਵਜੋਤ ਕੌਰ ਸਿੱਧੂ ਕਹਿੰਦੀ ਹੈ ਤਾਂ ਲੋਕਤੰਤਰ ਲਈ ਬੜਾ ਵੱਡਾ ਖਤਰਾ ਹੈ। ਤੇ ਇਸ ਤਰ੍ਹਾਂ ਚੱਲਦੀ ਹੈ ਸਿਆਸਤ, ਇਹ ਮੈਨੂੰ ਨਹੀਂ ਪਤਾ ਸੀ ਕਿ ਇੰਨਾ ਪੈਸਾ ਚੱਲਦਾ। ਬਹੁਤ ਸਾਰੀਆਂ ਗੱਲਾਂ ਦਾ ਨਹੀਂ ਪਤਾ ਜਿਹੜੇ ਤੁਸੀਂ ਆਪਾਂ ਲੋਕ ਨਹੀਂ ਵਿੱਚ ਪੈਂਦੇ, ਸਾਨੂੰ ਜ਼ਿਆਦਾ ਗੱਲਾਂ ਦਾ ਨਹੀਂ ਪਤਾ ਕਿ ਇਸ ਤਰ੍ਹਾਂ ਚੱਲਦੇ। ਮੈਨੂੰ ਇੱਕ ਫੋਨ ਆਇਆ ਜਦੋਂ ਮੈਂ ਰਿਟਾਇਰ ਹੋਇਆ ਨਾ, ਮੈਂ ਪ੍ਰੋਫੈਸਰ ਸੀ, ਹੈੱਡ ਸੀ ਜਰਨਲਿਜ਼ਮ ਦਾ, ਤੇ ਇੱਕ ਦੋਸਤ ਦਾ ਫੋਨ ਆਇਆ, ਇੱਕ ਸੂਬੇ ਦੇ ਵਿੱਚ ਨਵਾਂ ਪੱਤਰਕਾਰਤਾ ਯੂਨੀਵਰਸਿਟੀ ਸ਼ੁਰੂ ਕਰ ਰਹੇ ਸੀ ਤੇ ਮੈਨੂੰ ਕਹਿੰਦਾ ਸਾਨੂੰ ਵਾਈਸ ਚਾਂਸਲਰ ਚਾਹੀਦਾ ਹੈ, ਤੁਹਾਨੂੰ ਵਾਈਸ ਚਾਂਸਲਰ ਲਵਾ ਦਈਏ।
ਤੇ ਕਹਿੰਦਾ ਵੀ ਪੈਸਾ ਅਸੀਂ ਖਰਚਾਂਗੇ, ਬਾਕੀ ਫਿਰ ਅਸੀਂ ਆਪੇ ਇਕੱਠਾ ਕਰ। ਮੈਂ ਕਿਹਾ ਵਾਈਸ ਚਾਂਸਲਰ ਲਈ ਵੀ ਪੈਸਾ ਚਾਹੀਦਾ? ਉਹ ਹੱਸਣ ਲੱਗ ਗਿਆ, ਕਹਿੰਦੇ ਸਾਡੇ ਤਾਂ ਚੱਲਦਾ ਬਾਈ। ਜਾਣੀ ਮੈਨੂੰ ਤਾਂ ਉਦੋਂ ਪਤਾ ਲੱਗਿਆ ਜਿਵੇਂ ਅੱਜ ਪਤਾ ਲੱਗਿਆ ਕਿ ਕਾਂਗਰਸ 'ਚ ਕੁਰਸੀ ਵਿਕਦੀ ਹੈ। ਤੇ ਜੇ ਗੱਲ ਸੱਚੀ ਹੈ ਤੇ ਫਿਰ ਅਗਲੀ ਗੱਲ ਇਹ ਹੈ ਕਿ ਜਿਹੜੀ ਸ਼ਰਤ ਲਾਈ ਹੈ, ਕੀ ਇਹ ਸ਼ਰਤ ਇਸ ਤਰ੍ਹਾਂ ਚੱਲਦਾ ਹੈ? ਜਿਹੜਾ ਨਵਜੋਤ ਸਿੰਘ ਸਿੱਧੂ ਹੈ, ਜਦੋਂ ਪਾਰਟੀ 'ਚ ਸੀ, ਹਾਲੇ ਪਾਰਟੀ ਤਾਂ ਪਹਿਲਾਂ ਹੀ ਹੁਣ ਰੌਲਾ ਰੱਪਾ ਤਾਂ ਪਿਆ ਹੋਇਆ। ਪਾਰਟੀ ਨਵਜੋਤ ਸਿੰਘ ਸਿੱਧੂ ਦੀਆਂ ਟਿੱਪਣੀਆਂ ਵਰਗੀਆਂ ਟਿੱਪਣੀਆਂ ਤਾਂ ਰਾਜਾ ਵੜਿੰਗ ਕਰਨ ਲੱਗ ਗਿਆ, ਜੋ ਤਰਨ ਤਾਰਨ ਚੋਣਾਂ 'ਚ ਕੀਤੀਆਂ ਨੇ। ਵਿਵਾਦਿਤ ਬਿਆਨ ਹੀ ਦੇਣੇ ਹੁੰਦੇ ਨੇ, ਉਹ ਦੇ ਹੀ ਰਿਹਾ। ਤੇ ਲੇਕਿਨ ਜਿਹੜਾ ਬੰਦਾ ਮਿਹਨਤ ਕਰਦਾ ਤੇ ਦੇਖੋ, ਸਿਆਸਤ ਦੇ ਵਿੱਚ ਮਿਹਨਤ ਦੀ ਲੋੜ ਹੁੰਦੀ ਹੈ। ਸਿਆਸਤ ਦੇ ਵਿੱਚ ਤੁਸੀਂ ਪਾਰਲੀਮੈਂਟ 'ਚ ਵੀ ਬੋਲੋ, ਸਿਆਸਤ ਦੇ ਵਿੱਚ ਤੁਸੀਂ ਜੇ ਅਸੈਂਬਲੀ 'ਚ ਹੋ, ਬੋਲੋ। ਪਾਰਲੀਮੈਂਟ 'ਚ ਵੀ ਬੋਲ ਰਹੇ। ਚਰਨਜੀਤ ਚੰਨੀ ਨੇ ਬਹੁਤ ਵਧੀਆ ਇਹਨਾਂ ਦਿਨਾਂ 'ਚ ਸਪੀਚ ਦਿੱਤੀ ਉੱਥੇ। ਤੇ ਇਸੇ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਲਗਾਤਾਰ, ਇਸੇ ਤਰੀਕੇ ਨਾਲ ਰਾਜਾ ਵੜਿੰਗ, ਜਿੱਥੇ ਵੀ ਕੋਈ ਫਿਰੌਤੀ ਦੀ ਕਾਲ ਹੁੰਦੀ ਜਾਂ ਕੋਈ ਕਿਸੇ ਮਰਡਰ ਹੁੰਦਾ, ਰਾਜਾ ਵੜਿੰਗ ਉੱਥੇ ਪਹੁੰਚ ਰਿਹਾ। ਸੋ ਸੜਕ ਤੇ ਵੀ ਗੱਲ ਹੋ ਰਹੀ ਹੈ, ਸੰਸਦ 'ਚ ਵੀ ਗੱਲ ਹੋ ਰਹੀ ਹੈ। ਨਵਜੋਤ ਸਿੰਘ ਸਿੱਧੂ ਕਿੱਥੇ ਹੈ ਪਿਛਲੇ 2-3 ਸਾਲਾਂ ਤੋਂ? ਸ਼ਰਤ ਉਹਨੇ ਇਸ ਤਰ੍ਹਾਂ ਰੱਖੀ ਹੈ ਜਿਵੇਂ ਲੋਕ ਉਹਦੀ ਮਿੰਨਤਾਂ ਕਰ ਰਹੇ ਹੁੰਦੇ ਨੇ ਕਿ ਤੇਰੇ ਬਿਨਾਂ ਪਾਰਟੀ ਨਹੀਂ ਚੱਲਦੀ। ਬੜੀ ਅਜੀਬ ਜਿਹੀ ਸਿਚੁਏਸ਼ਨ ਹੈ ਨਾ ਕਾਂਗਰਸ ਪਾਰਟੀ ਦੀ ਕਿ ਉਹਦੇ 'ਚ ਕੀ ਹੈ। ਵੈਸੇ ਤਾਂ ਕਾਂਗਰਸ ਪਾਰਟੀ ਇਹਨਾਂ ਦਿਨਾਂ 'ਚ ਬੈਕਫੁੱਟ ਤੇ ਹੀ ਹੈ, ਕਿਉਂਕਿ ਜੋ ਕੁਝ ਹੋਇਆ, ਜਿੰਨੀਆਂ ਕੁ ਵੋਟਾਂ ਜਿਵੇਂ ਜ਼ਮਾਨਤ ਜ਼ਬਤ ਹੋਈ ਹੈ ਤਰਨ ਤਾਰਨ ਦੇ ਵਿੱਚ, ਬੈਕਫੁੱਟ ਤੇ ਆਉਣਾ ਹੁਣ ਸੁਭਾਵਿਕ ਸੀ। ਇਹ ਵੀ ਗੱਲ ਹੈ ਕਿ ਉੱਥੇ ਕੋਈ ਉਹਨਾਂ ਦੇ ਬਹੁਤ ਵਧੀਆ, ਪਹਿਲਾਂ ਤਾਂ ਜਿਵੇਂ ਉਮੀਦਵਾਰ ਐਲਾਨਿਆ, ਉਹ ਉੱਥੇ ਹੀ ਰੌਲਾ ਰੱਪਾ ਤਾਂ ਪੈ ਗਿਆ ਸੀ। ਹੁਣ ਇੱਥੇ ਇਸ ਕਿਸਮ ਦੀ ਕਹਾਣੀ ਆ ਗਈ। ਲੇਕਿਨ ਪਿਆਰੇ ਦਰਸ਼ਕੋ, ਜੋ ਇਹ ਚੱਲ ਰਿਹਾ ਹੈ, ਜਿਸ ਤਰ੍ਹਾਂ ਨਵਜੋਤ ਕੌਰ ਸਿੱਧੂ ਭਾਸ਼ਣ ਦੇ ਰਹੀ ਹੈ, ਮੈਨੂੰ ਤਾਂ ਕੁਝ ਹੋਰ ਹੀ ਆਸਾਰ ਨਜ਼ਰ ਆ ਰਹੇ ਨੇ। ਇਹ ਕਿਹਦੇ ਹੱਕ 'ਚ ਜਾਂਦੀ ਹੈ ਗੱਲ, ਇਹ ਤੁਸੀਂ ਦੇਖੋ। ਵਿਰੋਧੀ ਧਿਰਾਂ ਨੂੰ ਮੌਕਾ ਮਿਲ ਗਿਆ ਵੀ ਕਾਂਗਰਸ 'ਚ ਸਭ ਕੁਝ ਠੀਕ ਨਹੀਂ। ਤੇ ਪਹਿਲਾਂ ਨਵਜੋਤ ਕੌਰ ਸਿੱਧੂ ਕਿੱਥੇ ਸੀ ਜਾਂ ਨਵਜੋਤ ਸਿੰਘ ਸਿੱਧੂ ਕਿੱਥੇ ਸੀ, ਇਹ ਵੀ ਤਾਂ ਦੇਖਣ ਵਾਲੀ ਗੱਲ ਹੈ। ਜੇ ਉਹ ਭਾਰਤੀ ਜਨਤਾ ਪਾਰਟੀ ਸੀ ਤੇ ਹੁਣ ਕਿਹਨੂੰ ਫਾਇਦਾ ਹੋ ਰਿਹਾ ਭਾਰਤੀ ਜਨਤਾ ਪਾਰਟੀ ਨੂੰ? ਪੰਜਾਬ 'ਚ ਰੌਲਾ ਕੌਣ ਪਾ ਰਿਹਾ ਹੈ ਕਿ ਅਸੀਂ ਇਕੱਲਿਆਂ ਨੇ ਲੜਾਈ ਲੜਨੀ ਹੈ? ਭਾਰਤੀ ਜਨਤਾ ਪਾਰਟੀ। ਗਵਰਨਰ ਕਿਹਦਾ ਹੈ? ਭਾਰਤੀ ਜਨਤਾ ਪਾਰਟੀ ਦਾ। ਕਿੱਥੋਂ ਆ ਕੇ ਬਿਆਨ ਦਿੱਤਾ ਹੈ? ਗਵਰਨਰ ਹਾਊਸ ਤੋਂ ਬਾਹਰ ਆ ਕੇ ਬਿਆਨ ਦਿੱਤਾ ਹੈ ਕਿ ਜੀ ਇਹ ਸਾਰਾ ਕੁਝ ਚੱਲ ਰਿਹਾ ਹੈ। ਇਹ ਕੀ ਕੋਈ ਗੇਮ ਖੇਡੀ ਜਾ ਰਹੀ ਹੈ? ਇਹ ਵੀ ਸੋਚਣ ਵਾਲੀ ਗੱਲ ਹੈ। ਇਕੱਲੀ ਕਾਂਗਰਸ ਨਹੀਂ ਕਿ ਕਾਂਗਰਸ ਦੇ ਵਿੱਚ ਇਹ ਗੱਲ ਬਿਲਕੁਲ ਠੀਕ ਹੈ ਕਿ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਦੇ ਨਾਲ ਉਹਦੇ ਸੰਬੰਧ ਠੀਕ ਨੇ ਜਦੋਂ ਵੀ ਮਿਲਦਾ ਹੈ। ਲੇਕਿਨ ਨਵਜੋਤ ਸਿੰਘ ਸਿੱਧੂ ਇਹਨਾਂ ਦਿਨਾਂ 'ਚ ਤਾਂ ਬਿਲਕੁਲ ਐਕਟਿਵ ਹੀ ਨਹੀਂ ਹੈ, ਇਨਐਕਟਿਵ ਹੈ।
ਤੇ ਬਲਕਿ ਜਿਹੜਾ ਉਹਦਾ ਗਰੁੱਪ ਸੀ ਆ ਪਿੱਛੇ ਜੇ ਇੱਕ ਦਿਨ ਆਇਆ ਸੀ ਤੇ ਉਸ ਲੋਕਾਂ ਫਿਰ ਚਰਚਾ ਹੋਈ ਸੀ। ਇਹ ਉਹਦੀ ਸਿਫਤ ਹੈ ਨਵਜੋਤ ਸਿੰਘ ਸਿੱਧੂ ਦੀ ਕਿ ਜੇ ਉਹ ਐਕਟਿਵ ਹੈ ਤਾਂ ਵੀ ਖਬਰਾਂ ਨੇ, ਜੇ ਚੁੱਪ ਹੈ ਤਾਂ ਵੀ ਖਬਰਾਂ ਨੇ। ਲੇਕਿਨ ਉਹਦੇ ਬਾਰੇ ਜਿਸ ਤਰ੍ਹਾਂ ਦਾ ਹਾਲਾਤ ਬਣ ਰਹੇ ਨੇ ਭਾਰਤੀ ਜਨਤਾ, ਹੁਣ ਇੱਕ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਇੰਟਰਵਿਊ ਦਿੱਤੀ ਉਹਦੇ ਚ ਨਵਜੋਤ ਸਿੰਘ ਸਿੱਧੂ ਬਾਰੇ ਕੀ ਕਿਹਾ? ਕਹਿੰਦੇ ਜੀ ਉਹ ਤਾਂ ਫਾਈਲ ਹੀ ਨਹੀਂ ਕੱਢਦਾ ਸੀ। ਕਹਿੰਦੇ ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ, ਕੈਪਟਨ ਸਾਹਿਬ ਕਹਿੰਦੇ ਕਿ ਸਿੱਧੂ ਸਾਹਿਬ ਤਾਂ 9 ਮਹੀਨੇ ਹੋ ਗਏ ਫਾਈਲ ਹੀ ਨਹੀਂ ਕੱਢੀ। ਕਹਿੰਦੇ ਮੈਂ ਬੁਲਾ ਕੇ ਕਿਹਾ ਵੀ ਤੂੰ ਕੰਮ ਭਾਈ ਇਹ ਕੰਮ ਕਰ, ਤੂੰ ਕਰਦਾ ਕਿਉਂ ਨਹੀਂ? ਉਹ ਕਹਿੰਦਾ ਠੀਕ ਹੈ ਕਿ ਮੈਂ ਕਰਦਾ। ਯਾਨੀ ਉਹਦੀ ਜਿਹੜੀ ਕਾਰਜਸ਼ੈਲੀ ਤੇ ਵੀ ਸਵਾਲ ਉੱਠ ਰਹੇ ਨੇ। ਉਹ ਤਾਂ ਚਲੋ ਕੈਪਟਨ ਸਾਹਿਬ ਦੀ ਦੂਜੀ ਗੱਲ ਜੀ, ਉਹਨੂੰ ਮੈਂ ਬਿਜਲੀ ਮੰਤਰੀ ਬਣਾਇਆ, ਉਹਨੇ ਨਹੀਂ ਲਿਆ, ਉਹ ਵੱਖਰੀ ਗੱਲ ਹੈ, ਉਹ ਸਿਆਸਤ ਹੋ ਸਕਦੀ ਹੈ। ਲੇਕਿਨ ਜਿਹੜਾ ਬੇੜੀਆਂ 'ਚ ਵੱਟਾ ਪਾਉਣ ਵਾਲਾ ਤਾਂ ਨਵਜੋਤ ਸਿੱਧੂ ਸੀ ਨਾ। ਤੇ ਜਿਸ ਤਰੀਕੇ ਨਾਲ ਸਿੱਧੂ ਨੇ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਕਾਂਗਰਸ ਦਾ, ਤੇ ਜਦੋਂ ਅਹੁਦਾ ਸੰਭਾਲਣਾ ਸੀ, ਜਿਸ ਤਰੀਕੇ ਨਾਲ ਕੈਪਟਨ ਦੇ ਮੂਹਰੋਂ ਨਿਕਲਿਆ ਸਿਕਸਰ ਦਾ ਮਾਰਦੇ ਹੋਏ, ਦਿਖਾਵਾ ਕਰਦੇ ਹੋਏ ਕਿ ਇਸ ਤਰ੍ਹਾਂ ਜਿਵੇਂ ਕ੍ਰਿਕਟ 'ਚ ਹੁੰਦਾ, ਉਹ ਕੋਈ ਜ਼ਿਆਦਾ ਵਧੀਆ ਨਹੀਂ ਸੀ। ਉਹ ਮੈਚੁਰ ਬੰਦੇ ਦੀ ਕਹਾਣੀ ਨਹੀਂ ਸੀ, ਉਹ ਇਮੈਚੁਰ ਪੋਲੀਟੀਸ਼ੀਅਨ ਵਾਲੀ ਗੱਲ ਸੀ। ਉਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਾਲਾਂਕਿ ਉਦੋਂ ਕੈਪਟਨ ਅਮਰਿੰਦਰ ਸਿੰਘ ਜੋ ਬੋਲਿਆ ਸੀ, ਇਹਦੇ ਫਾਦਰ ਭਗਵੰਤ ਸਿੰਘ ਸਿੱਧੂ ਹੋਰਾਂ ਦਾ ਉਹਨੇ ਜ਼ਿਕਰ ਕੀਤਾ ਸੀ ਕਿ ਅਸੀਂ ਦੋਸਤ ਸੀ, ਇਹ ਖੇਡਦਾ ਸੀ। ਸਰ ਉੱਥੇ ਇਸ ਤਰ੍ਹਾਂ ਦੀ ਗੱਲ ਪੋਲੀਟਿਕਸ ਅੰਦਰੋਂ ਅੰਦਰ ਹੀ ਤਾਂ ਬੜਾ ਕੁਝ ਚੱਲ ਰਿਹਾ ਹੁੰਦਾ, ਲੇਕਿਨ ਪਬਲਿਕਲੀ ਤੁਸੀਂ ਕਿਸ ਕਿਸਮ ਦਾ ਪੋਸਚਰ ਦਿੰਦੇ ਹੋ ਇਹ ਬੜਾ ਇੰਪੋਰਟੈਂਟ ਹੁੰਦਾ। ਤੇ ਹੁਣ ਜਦੋਂ ਇਸ ਹਾਲਾਤ ਦੇ ਵਿੱਚ ਕੋਈ ਦੋ ਰਾਵਾ ਨਹੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਉਹਦੀ ਪਾਪੂਲੈਰਿਟੀ ਵੀ ਹੈ, ਉਹਦੇ ਵਰਗਾ ਬੁਲਾਰਾ ਵੀ ਬਹੁਤ ਧੱਕੜ ਬੁਲਾਰਾ ਜਿਹਨੂੰ ਕਹਿੰਦੇ ਨੇ, ਫਾਇਰ ਬ੍ਰਾਂਡ ਨੇਤਾ ਜਿਹਨੂੰ ਕਹਿੰਦੇ ਨੇ, ਜੇ ਉਹ ਸਿਆਸਤ 'ਚ ਹੁੰਦਾ ਤੇ ਬਹੁਤ ਵਧੀਆ ਬੋਲਦਾ। ਲੇਕਿਨ ਹੁਣ ਪਿਛਲੇ ਕਈ ਇਲੈਕਸ਼ਨ ਦੇ ਵਿੱਚ ਉਹਨੂੰ ਕਾਂਗਰਸ ਪਾਰਟੀ ਨੇ ਨਹੀਂ, ਉਹ ਆਪਣੇ ਪ੍ਰਚਾਰਕਾਂ ਦੀ ਲਿਸਟ 'ਚ ਵੀ ਨਹੀਂ ਪਾਇਆ, ਜਾਂ ਉਹ ਇੰਨਾ ਐਕਟਿਵ ਵੀ ਨਹੀਂ ਹੈ। ਤਾਂ ਹੁਣ ਉਹ ਸਿਆਸਤ ਬੜੀ ਅਜੀਬ ਕਿਸਮ ਦੀ ਸਿਆਸਤ ਹੈ। ਜਦੋਂ ਅਰੁਣ ਜੇਤਲੀ ਨੂੰ ਟਿਕਟ ਦਿੱਤੀ, ਇਹਨੂੰ ਕਿਹਾ ਗਿਆ ਸੀ ਵੀ ਤੂੰ ਜਾਂ ਤਾਂ ਕੁਰੂਕਸ਼ੇਤਰ ਤੋਂ ਲੈ ਲੈ ਜਾਂ ਤੈਨੂੰ ਰਾਜ ਸਭਾ 'ਚ ਭੇਜ ਹੀ ਦਿੱਤਾ ਸੀ। ਲੇਕਿਨ ਉਹ ਤੋਂ ਬਾਅਦ ਇੱਥੇ ਨਹੀਂ ਗਿਆ। ਇਹਨੇ ਕਿਹਾ ਮੈਂ ਇਲੈਕਸ਼ਨ 'ਚ ਨਹੀਂ ਆਉਂਦਾ ਜਦੋਂ ਜੇਤਲੀ ਹਾਰਿਆ। ਤੇ ਇਹ ਇਸ ਤਰ੍ਹਾਂ ਦਾ ਸਟਾਈਲ। ਫਿਰ ਇਹਨੇ ਜਦੋਂ ਰਾਜ ਸਭਾ ਛੱਡੀ ਕਿ ਮੈਂ ਪੰਜਾਬ 'ਚ ਰਹੂੰ, ਤੇ ਹੁਣ ਇਹਨੇ ਐਲਾਨ ਕੀਤਾ ਹੋਇਆ ਸੀ ਕਿ ਮੈਂ ਕਾਂਗਰਸ ਨਹੀਂ ਛੱਡਦਾ, ਪਰ ਉਹ ਕਾਂਗਰਸ ਨੂੰ ਜਿਹੜੀ ਇੱਕ ਕਿਸਮ ਦਾ ਜਿਹੜੀ ਹੈ, ਜਦੋਂ ਦਿਲ ਕਰਦਾ ਨਵਜੋਤ ਸਿੰਘ ਸਿੱਧੂ ਸਾਹਿਬ ਚੁੱਪ ਕਰਕੇ ਮੌਨ ਵਰਤ ਰੱਖ ਲੈਂਦੇ ਨੇ, ਜਦੋਂ ਦਿਲ ਕਰਦਾ ਆ ਜਾਂਦੇ ਨੇ, ਫਿਰ ਆ ਕੇ ਤੂੰ ਤੜਾਕ ਕਰਦੇ ਨੇ। ਤੋ ਇਹ ਜਿਹੜਾ ਸਾਰਾ ਕੁਛ ਚੱਲ ਰਿਹਾ, ਜਿਹੜੀ ਜੇ ਤੁਸੀਂ ਕਹੋਗੇ ਜੀ ਇਮਾਨਦਾਰ, ਉਹ ਇਹ ਅਸਲ ਦੇ ਵਿੱਚ ਨਾ ਜਿਸ ਤਰ੍ਹਾਂ ਦੀ ਸਾਡੀ ਸਿਆਸਤ 'ਚ ਹੈ ਉਹਦੇ 'ਚ ਇਮਾਨਦਾਰ ਬੰਦੇ ਮਿਲਦੇ ਬੜਾ ਘੱਟ ਨੇ, ਇਸ ਕਰਕੇ ਅਸੀਂ ਕਹਿੰਦੇ ਕਿ ਇਮਾਨਦਾਰ ਹੈ। ਲੇਕਿਨ ਜਿਸ ਤਰ੍ਹਾਂ ਉਹਨਾਂ ਲੋਕਾਂ ਦੇ ਜਦੋਂ ਪ੍ਰਧਾਨ ਬਣਿਆ, ਉਹਨਾਂ ਦੇ ਘਰੇ, ਉਹ ਉਹਨਾਂ ਦੇ ਹਲਕਿਆਂ 'ਚ ਗਿਆ, ਜਿਹੜੇ ਬੰਦਿਆਂ ਤੇ ਵੱਡੇ ਵੱਡੇ ਲਾਂਛਨ ਲੱਗੇ ਹੋਏ ਸੀ, ਜਿਸ ਤਰੀਕੇ ਨਾਲ ਆਪਦੇ ਜਿਹੜਾ ਧੂਰੀ ਵਾਲੇ MLA Dhanwant Singh, ਜਿਹੜਾ ਇਹਨਾਂ ਦਾ ਰਿਸ਼ਤੇਦਾਰ, ਹੁਣ ਤਾਂ ਦੁਨੀਆ 'ਚ ਨਹੀਂ ਰਹੇ, ਉਹਦੇ ਮੁੰਡੇ ਨੂੰ ਅਮਰਗੜ੍ਹ ਤੋਂ ਟਿਕਟ ਦਿੱਤੀ। ਇਹਦਾ ਮਤਲਬ ਦੋਨੇ ਹੀ ਗੱਲਾਂ ਚੱਲਦੀਆਂ ਨੇ, ਉਹਨਾਂ ਨਾਲ ਵੀ ਭਾਈ ਭਤੀਜਾਵਾਦ ਵੀ ਚੱਲ ਰਿਹਾ। ਤੋ ਜਿਵੇਂ ਬਾਕੀ ਕਰ ਰਹੇ ਨੇ, ਉਸ ਤਰ੍ਹਾਂ ਦੀ ਨਵਜੋਤ ਸਿੰਘ ਸਿੱਧੂ ਕਰ ਰਿਹਾ। ਕੋਈ ਸਿਆਸਤ 'ਚ ਫਰਕ ਨਹੀਂ ਹੈ ਕਿ ਜੀ ਉਹ ਬਹੁਤ ਐਥੀਕਲ ਜਿਹੜਾ ਲੀਡਰ ਹੈ। ਤੇ ਲੇਕਿਨ ਇਹ ਜਿਹੜੀ ਗੱਲ ਅੱਜ ਮੈਂ ਦੇਖੀ, ਇਹਦੇ ਨਾਲ ਨਾ ਕਾਂਗਰਸ ਪਾਰਟੀ ਦਾ ਹੋਰ ਵੱਡਾ ਨੁਕਸਾਨ ਹੋਣਾ ਹੈ। ਸਾਰੇ ਡਿਫੈਂਸਿਵ ਹੋਏ ਫਿਰਦੇ ਨੇ ਹੁਣ, ਮਤਲਬ ਕਿਉਂਕਿ ਆਪ ਜਦੋਂ ਉਹਨਾਂ ਦੀ ਪਾਰਟੀ, ਜਿਹੜਾ ਬੰਦਾ CM ਦਾ ਦਾਅਵੇਦਾਰ ਹੋਵੇ, ਉਹਦੀ ਵਾਈਫ ਜਿਹੜੀ ਖੁਦ ਲੀਡਰ ਹੋਵੇ, ਉਹ ਕਹੇ ਕਿ ਜੀ ਇੱਥੇ ਪੈਸਾ ਚੱਲਦਾ, ਇਹਦਾ ਮਤਲਬ ਕਿ ਤੁਸੀਂ ਕਿਵੇਂ ਜਵਾਬ ਦਿਓਗੇ? ਇਲੈਕਸ਼ਨ ਲਈ ਤੁਸੀਂ ਜਿਹੜੇ ਲੋਕਾਂ ਨੂੰ ਹਮਲਾ ਕਰਨ ਦਾ ਇੱਕ ਵੱਡਾ ਤੀਰ ਚਲਾਉਣ ਦਾ ਮੌਕਾ ਦਿੱਤਾ, ਤੇ ਇਹ ਤੀਰ ਦਾ ਜਵਾਬ ਕੋਈ ਨਹੀਂ ਹੈ। ਤੀਰ ਦਾ ਜਵਾਬ ਤਾਂ ਇਹ ਹੈ ਵੀ ਤੁਹਾਡੇ ਹੁਣ ਤੁਸੀਂ, ਅੱਜ ਮੈਂ ਦੇਖ ਰਿਹਾ ਸੀ ਆਮ ਆਦਮੀ ਪਾਰਟੀ ਦਾ ਜਿਹੜਾ ਸਪੋਕਸਪਰਸਨ ਹੈ ਤੇ ਜਨਰਲ ਸੈਕਟਰੀ, ਉਹ ਕਹਿੰਦੇ ਜੀ ਆਹ ਦੇਖ ਲਓ ਤੁਸੀਂ ਕੀ ਚੱਲ ਰਿਹਾ ਉੱਥੇ। ਸੁਨੀਲ ਜਾਖੜ ਦੀ ਗੱਲ ਸੁਣਾ ਚੁੱਕੇ ਹਾਂ, ਆਮ ਆਦਮੀ ਪਾਰਟੀ ਵਾਲੇ ਵੀ ਕਹੇ, ਤੂੰ ਕਿਉਂ ਨਹੀਂ ਕਹਿਣਗੇ ਉਹ? ਕਿਉਂਕਿ ਉਹਨਾਂ ਨੂੰ ਤਾਂ ਇਹ ਕਹਿੰਦੇ ਨੇ ਜੀ ਦਿੱਲੀ ਵਾਲੇ ਚਲਾ ਰਹੇ ਨੇ, ਦਿੱਲੀ ਵਾਲੇ ਪੰਜਾਬ ਤੋਂ ਪੈਸਾ ਲੁੱਟ ਰਹੇ ਨੇ, ਜਿਵੇਂ ਪਠਾਨ ਮਾਜਰਾ ਨੇ ਕਿਹਾ ਸੀ। ਤੇ ਹੁਣ ਉਹ ਕਹਿੰਦੇ, ਸੁਨੀਲ ਜਾਖੜ ਕਹਿੰਦਾ ਕਿ ਸਾਂਸਦ ਇਹਨਾਂ ਦੇ ਕਹਿੰਦਾ ਸੀ ਕਿ ਜੀ ਡਾਕੂ ਭੇਜੇ ਹੋਏ ਨੇ। ਤੇ ਫਿਰ ਇਹਦਾ ਮਤਲਬ ਪੰਜਾਬ ਨੂੰ ਤਾਂ ਲੁੱਟਣ ਲਈ ਰੱਖਿਆ, ਚਾਹੇ ਜਿਹੜੀ ਮਰਜ਼ੀ ਪਾਰਟੀ ਹੈ। ਜੇ ਇਹਨਾਂ ਸਿਆਸਤਦਾਨਾਂ ਦੀ ਗੱਲ ਅਸੀਂ ਸੁਣ ਲਈਏ ਤੇ ਫਿਰ ਤਾਂ ਇਹੀ ਨਤੀਜਾ ਤਾਂ ਇਹੀ ਨਿਕਲਦਾ ਕਿ ਪੰਜਾਬ ਤਾਂ ਲੁੱਟਿਆ ਜਾ ਰਿਹਾ ਹੈ ਤੇ ਪੰਜਾਬ 'ਚ ਸੱਚਮੁੱਚ ਹੀ ਕਾਬਲੀਅਤ ਦੀ ਕੋਈ ਮਤਲਬ ਨਹੀਂ ਰਹਿ ਗਿਆ। ਫਿਰ ਜਿਹੜਾ ਬੰਦਾ ਇੰਨੇ ਪੈਸੇ ਦੇਊਗਾ ਤੇ ਫਿਰ ਉਹ ਘੱਟ ਕਰੂਗਾ, ਫਿਰ ਪੈਸੇ ਓਨੇ ਕਮਾਊਗਾ ਵੀ। ਇਹ ਵੱਖਰੀ ਗੱਲ ਹੈ ਕਿ ਜੋ ਚਰਨਜੀਤ ਚੰਨੀ ਤੇ ਜਿਵੇਂ ਉਹ ਇੱਕ ਲੈ ਕੇ ਆਇਆ ਸੀ ਇੱਕ ਖਿਡਾਰੀ ਨੂੰ ਮਾਨ ਸਾਹਿਬ, ਜੋ ਟਾਈਮ ਦੇ ਕੇ ਲੈ ਕੇ ਆਏ ਸੀ, ਉਹਦਾ ਕੀ ਬਣਿਆ ਜੀ ਪਿੱਛੋਂ? ਤੇ ਚੰਨੀ ਦਾ ਕੀ ਬਣਿਆ ਉਹਦੇ ਚੋਂ? ਉਹ ਮਤਲਬ ਸਿਆਸੀ ਲੋਕਾਂ ਦਾ ਸਮਝ ਨਹੀਂ ਆਉਂਦੀ ਨਾ ਕਿ ਲੋਕਾਂ ਨੂੰ ਇੰਨਾ ਬੁੱਧੂ ਕਿਉਂ ਸਮਝਦੇ ਨੇ। ਮਤਲਬ ਕਿੰਨੀਆਂ ਗੱਲਾਂ ਅਸੀਂ ਕੀਤੀਆਂ, ਉਸ ਤੋਂ ਬਾਅਦ ਜੇਕਰ ਸੁੱਖ ਵਿਲਾਸ 'ਚ ਕੀ, ਕਿਹੜਾ ਸਕੂਲ ਚਲਾਤਾ ਜੀ? ਸੁੱਖ ਵਿਲਾਸ ਹੋਟਲ ਸੁਖਬੀਰ ਬਾਦਲ ਦਾ, ਜਾਂ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ 'ਚ ਕੀ ਕੁਛ ਕਰਨਾ ਸੀ, ਕਿੱਥੇ ਹੈ, ਲੋਕ ਪੁੱਛਦੇ ਨੇ। ਤੂੰ ਕਿਹੜੀ ਕਿਹੜੀ ਗੱਲ ਕਰੀਏ? ਆਹ ਹੁਣ ਨਸ਼ੇ ਦੇ ਨਾਲ ਬੰਦੇ ਮਰ ਰਹੇ ਨੇ, ਨਸ਼ਿਆਂ ਵਿਰੁੱਧ ਯੁੱਧ ਹੈ, ਤੇ ਉਹ ਕਹਿੰਦੇ ਸੀ ਅਸੀਂ ਸੈਂਸਸ ਕਰਾਂਗੇ ਤਾਂ ਕਿ ਸਾਨੂੰ ਪੂਰਾ ਪਤਾ ਲੱਗ ਜੇ ਗਿਣਤੀ ਦਾ। ਕਿੱਥੇ ਸੈਂਸਸ, ਜਦੋਂ ਕਮੇਟੀ ਬਣਾਈ ਸੀ, ਹਰਪਾਲ ਸਿੰਘ ਚੀਮਾ ਕਹਿ ਰਿਹਾ ਸੀ। ਜਾਣੀ ਕਹੀ ਕੁਛ ਮਰਜ਼ੀ ਚੱਲੋ, ਕਰੋ ਕੁਛ ਆਪਦੀ ਮਰਜ਼ੀ, ਇਹ ਜਿਹੜਾ ਕੁਛ ਚੱਲ ਰਿਹਾ ਹੈ, ਉਹ ਬੜਾ ਅਜੀਬ ਹੈ। ਤੇ ਅੱਜ ਮੈਨੂੰ ਤਾਂ ਬੜਾ ਅਜੀਬ ਲੱਗਿਆ ਕਿ ਜਦੋਂ ਨਵਜੋਤ ਕੌਰ ਸਿੱਧੂ ਨੇ ਇਹ ਕਿਹਾ ਜੀ 500 ਕਰੋੜ, ਤੇ ਹੁਣ 500 ਕਰੋੜ, ਉਹ ਕਹਿੰਦੇ 350 ਕਰੋੜ ਦਾ ਸੀ, ਤੇ ਹੁਣ ਤਾਂ ਕੀਮਤ ਵੀ ਵੱਧ ਗਈ ਹੋਊਗੀ। ਤੇ ਜੇ ਇਹ ਕੁਝ ਚੱਲਦਾ ਹੈ ਤੇ ਫਿਰ ਸਿਆਸਤ ਦੇ ਵਿੱਚ ਫਿਰ ਤਾਂ ਰੱਬ ਹੀ ਰਾਖਾ ਹੈ। ਆਮ ਬੰਦਾ ਤਾਂ ਪਹਿਲਾਂ ਹੀ ਨੇੜੇ ਨਹੀਂ ਜਾ ਸਕਦਾ ਸਿਆਸਤ ਦੇ, ਇੰਨਾ ਪੈਸਾ ਹੈ ਕਿੱਥੇ? ਤੇ ਫਿਰ ਤਾਂ ਇੱਕ ਕਿਸਮ ਦਾ ਉਹ ਇਹਨਾਂ ਲੋਕਾਂ ਦੇ ਹੀ ਰਾਜ ਹੋ ਗਏ ਨਾ ਜਿਹੜੇ ਅਮੀਰਾਂ ਦਾ। ਫਿਰ ਤਾਂ ਆਮ ਆਦਮੀ ਪਾਰਟੀ ਦੇ ਫਿਰ ਤਾਂ ਸਮਝਦੇ ਨਹੀਂ ਬਣਦੀ ਹੈ ਵੀ ਘੱਟੋ ਘੱਟ ਜਿਹੜੇ ਮਾਨ ਸਾਹਿਬ ਕਹਿੰਦੇ ਨੇ ਮੋਬਾਈਲ ਵਾਲਿਆਂ ਨੂੰ ਬਣਾਤਾ ਜੀ, ਆਮ ਬੰਦੇ ਨੂੰ ਬਣਾਤਾ, ਇੱਕ ਮੌਕਾ ਤਾਂ ਦਿੱਤਾ, ਨਹੀਂ ਤਾਂ ਕੋਈ ਆ ਹੀ ਨਹੀਂ ਸਕਦਾ ਸੀ। ਜਿਸ ਕਿਸਮ ਦੀ ਇਹ ਸਿਆਸਤ ਹੈ, ਜਿਸ ਕਿਸਮ ਦੇ ਨਵਜੋਤ ਕੌਰ ਸਿੱਧੂ ਦਾ ਬਿਆਨ ਹੈ, ਸੱਚਮੁੱਚ ਹੀ ਕਾਂਗਰਸ ਪਾਰਟੀ ਜਿਹੜੀ ਹੈ ਘੱਟੋ ਘੱਟ ਇਸ ਬਿਆਨ ਨੂੰ ਲੈ ਕੇ ਉਹਨਾਂ ਕੋਲ ਕੋਈ ਜਵਾਬ ਨਹੀਂ, ਡਿਫੈਂਸਿਵ ਹੋ ਗਏ, ਰੱਖਿਆਤਮਕ ਕਰਤੇ ਇਸ ਬਿਆਨ ਨੇ। ਤੇ ਨਵਜੋਤ ਸਿੰਘ ਸਿੱਧੂ ਐਕਟਿਵ ਹੋਵੇ ਨਾ ਹੋਵੇ, ਉਹ CM ਦਾ ਕੈਂਡੀਡੇਟ ਬਣੇ ਨਾ ਬਣੇ, CM ਦੇ ਕੈਂਡੀਡੇਟ ਆਲਰੇਡੀ ਨੇ ਤੇ CM ਦੇ ਕੈਂਡੀਡੇਟ ਦੇ ਵਿੱਚ ਇੱਕ ਹੋਰ ਵਾਧਾ ਹੋ ਗਿਆ, ਕਾਂਗਰਸ ਦੀ ਇਨਫਾਈਟਿੰਗ ਦੇ ਵਿੱਚ ਹੋਰ ਵਾਧਾ ਹੋ ਜਾਊਗਾ। ਨਵਜੋਤ ਸਿੰਘ ਸਿੱਧੂ ਆ ਗਿਆ, ਧੂੜ ਧੜਾਕ ਜ਼ਿਆਦਾ ਸ਼ੁਰੂ ਹੋ ਜਾਊਗੀ ਤੇ ਫਿਰ ਅੰਦਰੋਂ ਅੰਦਰੀ ਕੌਣ ਖੁਸ਼ ਹੋ ਰਿਹਾ? ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਕਿ ਦਾਅ ਦੁਬਾਰਾ ਲੱਗ ਸਕਦਾ ਹੈ। ਦੂਜੇ ਖੁਸ਼ ਨੇ ਜਿਹੜੇ ਹੈ ਦੂਜੀਆਂ ਦੋਨੇ ਵਿਰੋਧੀ ਪਾਰਟੀਆਂ ਦੇ, ਖਾਸ ਤੌਰ ਤੇ ਜਿਹੜੇ ਇੱਕ ਪਾਰਟੀ ਦੇ ਬਿਆਨ ਸੁਨੀਲ ਜਾਖੜ ਨੇ ਜਿਹੜਾ ਕੀਤਾ ਹੈ, ਸੁਨੀਲ ਜਾਖੜ ਨੂੰ ਆਪਣਾ ਦਿਨ ਯਾਦ ਆ ਜਾਂਦਾ ਨਾ ਕਿ ਕਿਸ ਤਰੀਕੇ ਨਾਲ ਮੈਨੂੰ ਮੁੱਖ ਮੰਤਰੀ ਬਣਾਉਂਦੇ ਬਣਾਉਂਦੇ ਸਿਰਫ ਇਸ ਕਰਕੇ ਕਿ ਸਿਰ ਤੇ ਪੱਗ ਨਹੀਂ ਸੀ ਤੇ ਮੇਰਾ ਦਾਅ ਰਹਿ ਗਿਆ, ਲੱਗਣਾ ਰਹਿ ਗਿਆ। ਤੋ ਇਸ ਤਰ੍ਹਾਂ ਜਿਹੜੇ ਹਾਲਾਤ ਬਣੇ ਹੋਏ ਨੇ, ਅੱਗੇ ਦੇਖੋ ਕੀ ਹੁੰਦਾ ਹੈ। ਪਰ ਹੈਰਾਨੀ ਵੀ ਹੋਈ, ਦੁੱਖ ਵੀ ਹੋਇਆ ਕਿ ਇਹੋ ਜਿਹਾ ਕੁਝ ਚੱਲਦਾ। ਬਹੁਤ ਬਹੁਤ ਸ਼ੁਕਰੀਆ।